Diljit Dosanjh ਕਿੰਨਾ ਆਪਣੀ ਮਾਂ ਬੋਲੀ ਪੰਜਾਬੀ ਨੂੰ ਪਿਆਰ ਕਰਦਾ ਹੈ ਤੇ ਪ੍ਰਮੋਟ ਕਰਦਾ ਹੈ, ਉਹ ਤੁਹਾਨੂੰ ਆਪਾਂ ਇੱਕ ਐਗਜ਼ਾਮਪਲ ਦਿਖਾਵਾਂਗੇ ਦੋਸਤੋ। ਹੁਣੇ ਹੁਣੇ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਆ। ਜਿਵੇਂ ਕਿ ਤੁਸੀਂ ਜਾਣਦੇ ਹੋ, diljit Dosanjh ਦਾ ਔਰਾ ਟੂਰ ਲੱਗਿਆ ਸੀ। ਜੀ ਹਾਂ ਦੋਸਤੋ, ਆਸਟ੍ਰੇਲੀਆ, ਨਿਊਜ਼ੀਲੈਂਡ, ਸਿੰਗਾਪੁਰ, ਤੇ ਉਸ ਦੇ ਦੌਰਾਨ diljit Dosanjh ਨੇ ਮਰਚੈਂਡਾਈਜ਼ ਵੀ ਵੰਡੀਆਂ ਅਤੇ ਆਪਣੇ ਸਾਈਨ ਕੀਤੇ ਹੋਏ ਗਿਫਟ ਵੀ ਦਿੱਤੇ ਆਪਣੇ ਫੈਨਸ ਨੂੰ। ਇਸ ਫੈਮਿਲੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਆ ਅਤੇ diljit Dosanjh ਦਾ ਔਰਾ ਟੂਰ ਦਾ ਕੰਸਰਟ ਦੇਖਣ ਦੇ ਲਈ ਗਈ ਸੀ ਫੈਮਿਲੀ ਅਤੇ diljit Dosanjh ਨੇ ਉਹਨਾਂ ਨੂੰ ਗਿਫਟ ਦਿੱਤਾ ਇੱਕ, ਜਿਸ ਦੇ ਵਿੱਚ ਕੀ ਹੁੱਡੀਆਂ, ਬੈਗ ਤੇ ਹੋਰ ਵੀ ਕੁਝ ਸਮਾਨ ਸੀ। ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, diljit Dosanjh ਨੇ ਜਿਹੜੇ ਕਿ ਆਟੋਗ੍ਰਾਫ ਦਿੱਤੇ ਹੋਏ ਆ, ਉਹ ਪੰਜਾਬੀ ਮਾਂ ਬੋਲੀ ਦੇ ਵਿੱਚ ਦਿੱਤੇ ਹੋਏ ਆ। ਇੱਥੋਂ ਇਹ ਪਤਾ ਲੱਗਦਾ ਹੈ ਕਿ diljit Dosanjh ਪੰਜਾਬੀ ਮਾਂ ਬੋਲੀ ਨੂੰ ਕਿੰਨਾ ਚਾਹੁੰਦਾ ਆ ਤੇ ਕਿੰਨਾ ਜ਼ਿਆਦਾ ਪ੍ਰਮੋਟ ਕਰਦਾ ਆ। ਸੋ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਹਰ ਇੱਕ ਦੇ ਕੋਲ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਹੋਰ ਅਪਡੇਟ ਲੈ ਕੇ। ਧੰਨਵਾਦ।